ਰਨੋਮ ਗੁਰਮੀਤ ਸਿੰਘ ਪਿੰਡ ਮਿਆਦੀਆਂ ਕਲਾਂ ਇਹ ਕਾਜਦੀਪ ਸਿੰਘ ਪੁੱਤਰ ਭਾਲ ਸਿੰਘ ਪਿੰਡ ਪਿੰਡੀਆਂ ਸਜਦਾ ਤੋਂ ਮੇਰੇ ਸਾਲਾ ਜੀ ਦਾ ਬੇਟਾ ਇਹ ਇਥੇ ਸਕੂਲ ਕੱਲ ਪੇਪਰ ਹੀ ਇਹਦਾ ਇਹ ਆਪਣਾ ਪੇਪਰ ਦੇਣ ਆਇਆ ਸੀ ਤੇ ਜੋੜਾ ਅੱਗੇ ਇਹਨਾਂ ਦਾ ਉਸੇ ਪਿੰਡ ਦੇ ਵਿੱਚ ਰਸਤੇ ਨੂੰ ਲੈ ਕੇ ਕੋਈ ਝਗੜਾ ਹੀ ਗਵਾਣ ਮਨਜੀਤ ਸਿੰਘ ਪੁੱਤਰ ਨਿਰਮਲ ਸਿੰਘ ਉਹਦੇ ਦੋ ਬੇਟੇ ਨੇ ਅਮਰਤਪਾਲ ਸਿੰਘ ਤੇ ਦੂਜਾ ਨਿਸ਼ਾਨ ਸਿੰਘ ਤੇ ਉਹ ਝਗੜੇ ਦੇ ਕਾਰਨ ਕਰਕੇ ਉਹ ਉਧਰ ਉਧਰੀ ਕਰਾਉਸ ਪਰਚੇ ਦੋ ਤਰ੍ਹਾਂ ਦੇ ਦੋ ਪਾਰਟੀਆਂ ਦੇ ਹੋਏ ਨੇ ਉਹਦੇ ਵਿੱਚ ਕੁਝ ਬੰਦਿਆਂ ਦੀ ਜਮਾਨਤ ਆ ਗਈਆਂ ਕੁਝ ਬੰਦੇ ਜਣੀਆਂ ਰਜੈਕਟ ਹੋਈਆਂ ਤੇ ਉਹਦੇ ਕੋਰਟ ਦੇ ਵਿੱਚ ਮੈਟਰ ਆ ਚਾਰ ਮਹੀਨੇ ਝਗੜਾ ਹੋਇਆ ਨੂੰ ਆ ਉਹਦੇ ਵਿੱਚ ਅਸੀਂ ਆ ਬੰਦਿਆਂ ਨੇ ਪਿਆ ਵੀ ਚਲੋ ਜੋ ਝਗੜਾ ਪਿੱਛੇ ਹੋ ਗਿਆ ਰਸਤੇ ਦੇ ਵਿੱਚ ਉਹ ਕੋਈ ਗੱਲਬਾਤ ਨਹੀਂ ਕੀਤੀ ਉਹ ਕੱਲ ਨਾਲ ਉਹਨਾਂ ਦੇ ਬੇੜੇ ਦਾ ਵੀ ਪੇਪਰ ਹੀ ਉਹਨਾਂ ਪੰਜੋਂ ਬੰਦੇ 8 ਲੈ ਕੇ ਤੇ ਫੁੱਲੇ ਚੱਕ ਦੇ ਕੋਲ ਜਾਂਦੇ ਨੂੰ ਇਹਨੂੰ ਰਸਤੇ ਦੇ ਵਿੱਚ ਮੋਟਰਸਾਈਕਲ ਤੇ ਘੇਰ ਕੇ ਤੇ ਜਾਣ ਲੇਵਾ ਹਵਾਲਾ ਕਰ ਦਿੱਤਾ ਬਹੁਤ ਤੁਹਾਡੇ ਸਾਹਮਣੇ ਮੰਦੀ ਹਾਲ ਤੇ ਕਿਸ ਤਰ੍ਹਾਂ ਬਚਾਇਆ ਗਿਆ ਬਈ ਬਚਾ ਇਸ ਤਰ੍ਹਾਂ ਵੀ ਪਿੱਛੋਂ ਕੋਈ ਸਵਾਰੀ ਜਾ ਰਹੀ ਉਸੀ ਦਾ ਸਭ ਤੋਂ ਆਏ ਸੀ ਦੋਵੇਂ ਜੀ ਗ੍ਰੰਥੀ ਸਿੰਘ ਜੀ ਉਹਨਾਂ ਦੀ ਇੱਕ ਮੈਸੇਜ ਜੀ ਉਹਨਾਂ ਭੱਜ ਕੇ ਉੱਤੇ ਡੇਪੀ ਉਹਦੇ ਵੀ ਦੋ ਬੇਸ ਬੋਲ ਵੱਜੇ ਆ ਤੇ ਉਸ ਨੇ ਇਹਦੀ ਜਾਨ ਬਚਾਈ ਆ ਤੇ ਉਹਨਾਂ ਮੁੜ ਕੇ ਟ੍ਰੀਟਮੈਂਟ ਦੇ ਕੇ ਉਥੋਂ ਹਸਪਤਾਲ ਤੋਂ ਫਿਰ ਇੱਥੇ ਲਿਆਂਦਾ ਤੇ ਅਜੇ ਬਹੁਤ ਛੀ ਦੀ ਹਾਲਤ ਚ ਆਈ ਜਾਂਦਾ ਨਾ ਨਿصاف ਹੋਣਾ ਚਾਹੀਦਾ ਗਲਤ ਕੰਮ ਕਿਤੇ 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 ਲੱਗੀ ਹੈ ਬੱਚੇ ਦੇ ਸਿਰ ਦੇ ਵਿੱਚ ਸਾਟਿਆ ਨੱਕ ਦੀ ਹੱਡੀ ਜਾਂਦੇ ਕਰਾਇਆ ਤੇ ਜਬਾਨ ਦਾ ਕੋ ਜਬਾਨ ਕੱਟੀ ਗਈ ਹੈ ਇਸ ਕਰਕੇ ਵੇਖੋ 16 ਸਾਲ ਦਾ ਨਵਾਲਕ ਬੇੜਾ ਇੱਕ ਇਹ ਨਹੀਂ ਗੁੰਡਾ ਕਰਦੀ ਵੇਖੋ ਵੀ ਬੱਚੇ ਤੁਸੀਂ ਦੱਸਿਆ ਕਿ ਬੱਚੇ ਦੇ ਪੇਪਰ ਚਾਲ ਰਹੇ ਆ ਹਾਂਜੀ ਹੁਣ ਫਿਰ ਬੱਚਾ ਪੇਪਰ ਕਿਉਂ ਦੇ ਪਾਏਗਾ ਨਹੀਂ ਜੀ ਪੇਪਰ ਤੁਹਾਡੇ ਅਜੇ ਸਾਹਮਣੇ ਵੇਖੋ ਅਜੇ ਤੇ ਉਹ ਦੀ ਸੁਰਤ ਨਹੀਂ ਆਪਣੀ ਤੇ ਪੇਪਰ ਕਿਸ ਤਰ੍ਹਾਂ ਦੇਣਗੇ ਉਹਦਾ ਪੇਪਰਾਂ ਦਾ ਬਰਬਾਦ ਕਰਤੀ ਤੇ ਫਿਊਚਰ ਬੱਚੇ ਦਾ 16 ਸਾਲ ਦਾ ਨਵਾਲਕ ਬੱਚਾ ਤੇ ਜੋ ਵੀ ਇਹਦਾ ਡੈਡੀ ਅੱਗੇ ਵੀ ਅੰਦਰ ਜੇਲ੍ਹ ਦੇ ਵਿੱਚ ਆ ਉਹਨੂੰ ਅਰੈਸਟ ਆ ਤੇ ਅਹੀਂ ਤੇ ਉਹ ਗੱਲ ਕੀਤੀ ਵੀ ਜਿਹੜੀ ਦੂਸਰੀ ਪਾਰਟੀ ਆ ਉਹਨਾਂ ਨੇ ਕੋਈ ਛੱਟ ਲੱਗੀ ਆ ਕਿਸੇ ਤਰ੍ਹਾਂ ਦੀ ਨਹੀਂ ਨਹੀਂ ਕੋਈ ਨਹੀਂ ਉਹ ਇਹ ਤਾਂ ਕੱਲਾ ਹੀ ਕੱਲਾ ਜਾ ਰਿਹਾ ਛੱਟ ਕਿੰਨੇ ਲਾਉਣੀ ਇਹ ਤਾਂ ਉਹ ਅਜੇ ਮੈਂ ਬਕਾਇਦਾ ਉਹਨਾਂ ਬੀਬੀ ਨੇ ਮੇ ਬਿਆਨ ਮੁਲਾਜ਼ਮਾਂ ਨੂੰ ਦਿੱਤੇ ਆ ਵੀ ਮੈਂ ਬਚਾਇਆ ਹੋਰ ਤਾਂ ਕੋਈ ਬੰਦਾ ਹੀ ਕੋਈ ਨਹੀਂ ਲਾ ਕੇ ਕੱਲਾ ਜਾ ਰਿਹਾ ਰਸਤੇ ਦੇ ਵਿੱਚ ਕੱਲੇ ਨੂੰ ਪੈ ਗਿਓ ਕੀ ਮੰਗ ਕਰਦੇ ਆਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਤੁਰੰਤ ਮੁਜਰਮਾਂ ਨੂੰ ਅੰਦਰ ਤੇ ਕੀਤਾ ਜਾਵੇ ਫੜਿਆ ਜਾਵੇ ਬਲਦੀ ਕਾਰਵਾਈ ਕੀਤੀ ਜਾਏ ਇਸ ਤਰ੍ਹਾਂ ਤਾਂ ਕਿਸੇ ਦਾ ਬੱਚਾ ਪੇਪਰ ਪੜੂਗਾ ਕਿਹੜਾ ਬੱਚਾ ਇਸ ਤਰ੍ਹਾਂ ਜਿੰਨੀ ਗੁੱਡਾ ਕਰਦੀ ਦੱਸੋ ਤੁਸੀਂ ਵੀ ਸਿਆਣੇ ਜੋ ਕਿਸੇ ਦਾ ਬੱਚਾ ਕੋਈ ਇਦਾਂ ਰਾਜ ਹਾਰ ਕੋ ਬ ਜੇ ਕੋਈ ਗੱਲ ਆ ਤਾਂ ਕੋਈ ਕਿਸੇ ਨਾਲ ਬਹਿ ਕੇ ਜਾਂ ਕਿ ਫਿਆਣੇ ਨਾ ਕਰਦੇ ਇਹ ਤਾਂ ਬੱਚਾ ਹੈ ਨਬਾਲਕ ਬਲਬੀਰ ਸਿੰਘ ਸਨ ਉਸ ਕੁਲਦੀਪ ਸਿੰਘ ਪਿੰਡ ਪਿੰਡੀਆਂ ਸਈ ਦਾ ਇਹ ਸਾਡਾ ਛੋਟੇ ਦਾ ਬੱਚਾ ਹੈ ਅਕਾਸ਼ਦੀਪ ਸਿੰਘ ਇਹ ਇਹ ਆਪਣਾ ਪੇਪਰ ਦੇਣ ਤੇ ਆਪਣਾ ਇਹ ਅਰਦਾ ਬੰਦੇ ਇਕੱਠੇ ਮੁੰਡੇ ਕਰਕੇ ਤੇ ਉਹਦੇ ਗੱਲ ਪੈ ਗਏ ਰਾਜ ਘੇਰ ਕੇ ਤੇ ਇਹਨਾਂ ਨੂੰ ਕੋਈ ਸੱਤ ਨਹੀਂ ਜੇ ਮਾਲੋ ਇਹ ਸੱਤ ਲਾ ਕੇ ਉਥੇ ਦਾਖਲ ਹੋ ਕੇ ਸੱਤ ਲਾ ਲੈਂਦੇ ਆ ਇਹ ਇਹਨਾਂ ਦੀ ਆਪਣੀ ਜਮੀਰੀ ਹੋਏਗੀ ਤੇ ਇਹ ਪ੍ਰਸ਼ਾਸਨ ਵੀ ਇਹ ਗੱਲ ਦਾ ਧਿਆਨ ਰੱਖੇ ਕਿ ਇਹਨਾਂ ਸਾਡੇ ਵੱਲੋਂ ਕੋਈ ਸੱਤ ਨਹੀਂ ਜੇ ਬੱਚੇ ਵੱਲੋਂ ਇਕੱਲਾ ਸਾਡਾ ਬੱਚਾ ਸੀ ਇਕੱਲੇ ਤੇ ਗੱਲ ਪਏ ਆ ਏਸੀ ਦਾ ਕੋਈ ਆਈ ਵਿੰਡੈਸ ਵੀ ਹੈਗਾ ਗਵਾਹ ਵੀ ਹੈਗਾ ਕਿ ਬੱਚਾ ਇਕੱਲਾ ਸੀ ਹਾਂਜੀ ਉੱਤੇ ਜਿਨ੍ਹਾਂ ਨੇ ਛਡਾਇਆ ਉਹ ਗਵਾਹ ਉਹਨਾਂ ਨੇ ਪ੍ਰਸ਼ਾਸਨ ਨੂੰ ਉਹ ਦਰਬਿਆਣ ਵੀ ਦਿੱਤੇ ਜੇ ਜਦ ਅ ਤੇ ਉਹ ਉਹਨਾਂ ਨੂੰ ਦੱਸਿਆ ਉਹਨਾਂ ਦਾ ਇਕੱਲਾ ਬੱਚਾ ਸੀ ਅਸੀਂ ਉੱਤੇ ਲੰਮੇ ਪਾ ਕੇ ਛੜਾਇਆ ਕੀ ਮੰਗ ਕਰਦੇ ਸੀ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਵੇਖੋ 16 ਸਾਲ ਦਾ ਬੱਚਾ ਉਹਦੀ ਹਾਲਤ ਤੁਸੀਂ ਖੁਦ ਵੇਖ ਲਈਏ ਤੇ ਅਸੀਂ ਉਹਨੂੰ ਫੀਸ ਵਾਸਤੇ 10000 ਰੁਪਿਆ ਵੀ ਦੇ ਕੇ ਘੱਲੇ ਭੇਜਿਆ ਸੀ ਤੇ ਆਪਣੀ ਕਿਹੜੇ ਕਾਰਨ ਉਹ ਜਾਂ ਪਹਿਲਾਂ ਪੇਪਰ ਕਰਕੇ ਉਹਨਾਂ ਨਹੀਂ ਲਏ ਉਹ ਵੀ ਇਹਦੇ ਕੋਲ ਹੀ ਉਹ ਵੀ ਉਹਦੇ ਜੇਬ ਚ ਪੈਸੇ ਨਹੀਂ ਨਿਕਲੇ 8500 ਰੁਪਿਆ ਵੀ ਉਹਨਾਂ ਨੂੰ ਆਹ ਜੀ ਹਾਂ ਜੀ ਹਾਂ ਜੀ ਦਿੱਤਾ ਸੀ ਉਹਨੂੰ ਫੀਸ ਲਾਤੀ ਤੋਂ ਇਲਾਵਾ ਕੋਈ ਹੋਰ ਵੀ ਨੁਕਸਾਨ ਹੈ ਤੇ ਹੋਰ ਨਹੀਂ ਕੋਈ ਅਸੀਂ ਕੋਈ ਹੋਰ ਨਹੀਂ ਕੋਈ ਉਮਰਤਾਲਾ ਚਲੋ ਮੋਟਰਸਾਈਕਲ ਉੱਥੇ ਪੜਿਆ ਅਸੀਂ ਵੇਖਿਆ ਨਹੀਂ ਜਾ ਕੇ ਫਿਰ ਮੋਟਰਸਾਈਕਲ ਵੀ ਪੋਰ ਭੰਨ ਦਿੱਤਾ ਹੋਣਾ ਹਾਂਜੀ ਐ ਭਾਜੀ ਇਹ ਨਾ ਕੱਲ ਬਾਅਦ ਦੁਪਹਿਰ 2:00 ਟਾਈਮ ਹੀ ਹੋਏ ਦਾ ਟਾਈਮ ਸੀ ਤੇ ਬੱਚਾ ਇਧਰੋ ਆਕਾਸ਼ ਦੀਪ ਸਿੰਘ ਪੁੱਤਰ ਹਰਪਾਲ ਸਿੰਘ ਵਾਸੀ ਪਿੰਡੀ ਸੇ ਤਾਂ ਜੋ ਇੱਥੇ ਨਾ ਦੱਸੂ ਕਲਾਸ ਚ ਪੜਦਾ ਹੈ ਜੀ ਆਰਡੀ ਸਕੂਲ ਹੈ ਬੇਰਾ ਰੋਡ ਤੇ ਨਾਲੇ ਜੀ ਉੱਥੋਂ ਵਾਪਸ ਜਾਣ ਲਿਆ ਸੀ ਜੀ ਉਸ ਤੋਂ ਬਾਅਦ ਦੋ ਜਿਹੜੇ ਆ ਮੋਟਰਸਾਈਕਲ ਆ ਸਵਾਰੇ ਉਹ ਵੀ ਬੱਚੇ ਸੀ ਉਹ ਇਹਨਾਂ ਦਾ ਆਪਸ ਚ ਇੱਕ ਦੂਜੇ ਨਾਲ ਫਿਰ ਹੋ ਗਈ ਲੜਾਈ ਇਹ ਕਾਰਨ ਨਹੀਂ ਹੈ ਪਤਾ ਲੱਗਾ ਤੇ ਜਿਹੜੀ ਆ ਉਹ ਮੁੰਡਾ ਦਾਖਲਿਆ ਜੋ ਵੀ ਕਾਰਵਾਈ ਜੋ ਵੀ ਹੋਊਗਾ ਉਹ ਅਸੀਂ ਕਾਰਵਾਈ ਅਮਕਿਲੇ ਲੈਂਦੀ ਹੋਊਗੀ